ਵੱਡੇ ਸਾਹਿਬਜ਼ਾਦੇ ਅਤੇ ਜੋ ਚਾਲੀ ਸਿੰਘ ਸੀਗੇ ਅਤੇ ਤਿੰਨ ਪਿਆਰੇ ਜੰਗ ਦੇ ਮੈਦਾਨ ਵਿੱਚ ਦਸ ਲੱਖ ਦੀ ਫੌਜ ਨਾਲ ਲੜਦੇ ਹੋਏ ਕਿ ਸ਼ਹੀਦ ਹੋ ਗਏ ਸੀਗੇ। ਲਓ ਜੀ, ਦਰਸ਼ਨ ਕਰੋ ਇਸ ਗੜੀ ਸਾਹਿਬ ਦੇ, ਤੇ ਜਿੱਥੇ ਕਿ ਆਪਣੇ ਦਸ਼ਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆ ਕੇ ਰਹੇ ਸੀਗੇ ਸੱਤ ਪੋਹ ਦੀ ਰਾਤ ਨੂੰ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਗੜੀ ਛੱਡਣ ਤੋਂ ਪਹਿਲਾਂ ਭਾਈ ਜੀਵਨ ਸਿੰਘ ਜੀ ਨੂੰ ਤੇ ਆਪਣੀ ਕਲਗੀ ਤੇ ਚੋਲਾ ਤੇ ਬਾਬਾ ਜੀਵਨ ਸਿੰਘ ਜੀ ਨੂੰ ਦਿੱਤਾ ਸੀਗਾ। ਤੇ ਹੁਣ ਆਪਾਂ ਉਹਨਾਂ ਦੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨ ਸੇ ਸਵਾਗਤ ਕਰਦਾ ਇੱਕ ਵਾਰ ਤੋਂ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਪਹੁੰਚੇ ਸੀਗੇ ਗੁਰਦੁਆਰਾ ਕਤਲਗੜ੍ਹ, ਜੋ ਕਿ ਚਮਕੌਰ ਸਾਹਿਬ ਰੂਪਨਗਰ ਦੇ ਵਿੱਚ ਹੈ। ਤੇ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਲਓ ਜੀ, ਤੁਸੀਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ, ਜਿੱਥੇ ਕਿ ਦੋ ਸਾਹਿਬਜ਼ਾਦੇ, ਪੰਜ ਪਿਆਰੇ ਤੇ ਚਾਲੀ ਸਿੰਘਾਂ ਦਾ ਜੋ ਕਿ ਸੰਸਕਾਰ ਸਥਾਨ ਹੈ। ਛੇ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਗੁਰੂ ਸਾਹਿਬ ਤੇ ਸਿੰਘਾਂ ਨਾਲ ਇਸ ਸਥਾਨ 'ਤੇ ਪਹੁੰਚ ਗਏ ਸੀਗੇ। ਤੇ ਉੱਧਰ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਜੋ ਤੁਹਾਨੂੰ ਇਸ ਤੋਂ ਪਹਿਲਾਂ ਵਾਲੇ ਬਲੌਗ ਦੇ ਵਿੱਚ ਦਿਖਾਇਆ ਸੀਗਾ, ਤੇ ਗੰਗੂ ਬਾਹਮਣ ਲੈ ਗਿਆ ਸੀਗਾ ਉਹਨਾਂ ਨੂੰ। ਤੇ ਗੰਗੂ ਬਾਹਮਣ ਦੇ ਜੇ ਜਿੱਥੇ ਲੈ ਕੇ ਗਿਆ ਸੀਗਾ ਉਹ ਵਾਲਾ ਸਥਾਨ ਵੀ ਤੁਹਾਨੂੰ ਦਿਖਾਵਾਂਗੇ। ਤੇ ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ ਜੀ। ਇੱਥੇ ਹੀ ਵੱਡੇ ਸਾਹਿਬਜ਼ਾਦੇ ਅਤੇ ਜੋ ਚਾਲੀ ਸਿੰਘ ਸੀਗੇ ਅਤੇ ਤਿੰਨ ਪਿਆਰੇ ਜੰਗ ਦੇ ਮੈਦਾਨ ਵਿੱਚ ਦਸ ਲੱਖ ਦੀ ਫੌਜ ਨਾਲ ਲੜਦੇ ਹੋਏ ਕਿ ਸ਼ਹੀਦ ਹੋ ਗਏ ਸੀਗੇ, ਤੇ ਜਿਨ੍ਹਾਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਜੀ ਨੇ ਕਰਿਆ ਸੀਗਾ ਇਸੀ ਸਥਾਨ 'ਤੇ। ਤੇ ਹੁਣ ਆਪਾਂ ਇਸ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਤੋਂ ਦਰਸ਼ਨ ਕਰਾਉਂਦੇ ਹਾਂ। ਇਸ ਸਾਈਡ ਜੋੜਾ ਘਰ ਬਣਿਆ ਹੋਇਆ ਆ ਤੇ ਇੱਕ ਪਾਸੇ ਲੰਗਰ ਹਾਲ ਆ, ਤੇ ਇੱਥੇ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਸਕਦੇ ਆ। ਤੇ ਗੁਰਦੁਆਰਾ ਸਾਹਿਬ ਜਿਹੜੀ ਬਹੁਤ ਸੋਹਣਾ ਬਣਿਆ ਹੋਇਆ ਹੈ, ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੇ ਨਾਮ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ। ਇਸੇ ਸਥਾਨ ਤੇ ਹਰ ਸਾਲ ਅੱਠ, ਨੌ, ਦਸ ਪੋਹ ਨੂੰ ਜੋ ਕਿ ਸ਼ਹੀਦੀ ਜੋੜ ਮੇਲ ਲੱਗਦਾ ਆ ਉਹਨਾਂ ਦੀ ਯਾਦ ਵਿੱਚ ਹਰੇਕ ਸਾਲ। ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰੋ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਅੰਦਰ, ਗੁਰਦੁਆਰਾ ਸਾਹਿਬ ਦੇ ਅੰਦਰ ਤੋਂ ਦਰਸ਼ਨ ਕਰਾਉਂਦੇ ਹਾਂ।
ਦਰਸ਼ਨ ਗੁਰ ਕੀਠੇ ਹੋਤ ਭਲਾ ਦਰਸ਼ਨ।
ਮਾਈ ਚਰਨ ਗੁਰ ਮੀਠੇ, ਮਾਈ ਚਰਨ ਗੁਰ ਮੀਠੇ। ਗੁਣ ਗਾਵਤ ਅਚੁੱਤ ਅਵਿਨਾਸ਼ੀ, ਕਾਮ ਕ੍ਰੋਧ ਬਿਨਸੈ ਮਦ ਦਾਸੀ। ਗੁਣ ਗਾਵਤ ਅਚੁੱਤ ਅਵਿਨਾਸ਼ੀ, ਕਾਮ ਕ੍ਰੋਧ ਬਿਨਸੈ ਮਦ ਡੀਠੇ, ਕਾਮ ਕ੍ਰੋਧ ਬਿਨਸੈ ਮਦ ਡੀਠੇ। ਅਸ ਬਹਾਰ ਨਹੀਂ ਪੀਠੇ, ਜਨਮ ਮਰਨ ਬਹਾਰ ਨਹੀਂ ਪੀਠੇ।
ਲੋ ਜੀ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਏ ਆ ਗੁਰਦੁਆਰਾ ਸਾਹਿਬ ਦੇ ਅੰਦਰ ਤੋਂ। ਤੇ ਇੱਕ ਪਾਸੇ ਜੋ ਤੁਹਾਨੂੰ ਸ਼ਸਤਰ ਦਿਖਾਏ ਸੀਗੇ, ਇਹ ਪੁਰਾਤਨ ਸ਼ਸਤਰ ਨੇ ਉਸ ਟਾਈਮ ਦੇ ਉਹ। ਤੇ ਹੁਣ ਆਪਾਂ ਤੁਹਾਨੂੰ ਜਿਹੜੀ ਇੱਕ ਪੁਰਾਤਨ ਬਾਉਲੀ ਸਾਹਿਬ ਆ ਤੇ ਉਹਦੇ ਵੀ ਦਰਸ਼ਨ ਕਰਵਾਉਂਦੇ ਹਾਂ। ਬਿਲਕੁਲ ਗੁਰਦੁਆਰਾ ਸਾਹਿਬ ਦੇ ਰਾਈਟ ਸਾਈਡ ਤੋਂ ਆਪਾਂ ਜਾਣਾ ਇਸ ਬਾਉਲੀ ਸਾਹਿਬ ਵੱਲ ਨੂੰ। ਤੇ ਇੱਥੇ ਲਿਖਿਆ ਹੋਇਆ ਆ, ਇਸ ਪੁਰਾਤਨ ਬਾਉਲੀ ਦੀ ਉਸਾਰੀ ਸੰਨ ਅਠਾਰਾਂ ਸੌ ਇਕੱਤੀ ਵਿੱਚ ਸਰਦਾਰ ਹਰਦਿਆਲ ਸਿੰਘ ਵੇਲੇ ਵਾਲਿਆਂ ਵੱਲੋਂ ਕਰਵਾਈ ਗਈ ਸੀ। ਜੇ ਤੁਸੀਂ ਦਰਸ਼ਨ ਕਰੋ ਇਸ ਪੁਰਾਣੀ ਬਾਉਲੀ ਸਾਹਿਬ ਦੇ। ਲਓ ਜੀ, ਹੁਣ ਤੁਹਾਨੂੰ ਬਾਉਲੀ ਸਾਹਿਬ ਦੇ ਕਰਵਾਏ ਆ ਦਰਸ਼ਨ। ਇਸ ਤੋਂ ਬਾਅਦ ਹੁਣ ਜਾਵਾਂਗੇ ਆਪਾਂ ਗੁਰਦੁਆਰਾ ਗੜ੍ਹੀ ਸਾਹਿਬ, ਤੇ ਹੁਣ ਉੱਥੇ ਦਾ ਤੁਹਾਨੂੰ ਜੋ ਇਤਿਹਾਸ ਆ ਉਹ ਦੱਸਾਂਗੇ ਤੇ ਨਾਲੇ ਗੁਰਦੁਆਰਾ ਸਾਹਿਬ ਦੇ ਉਧਰ ਦੇ ਦਰਸ਼ਨ ਕਰਾਵਾਂਗੇ। ਚਲੋ ਜੀ, ਚੱਲਦੇ ਹਾਂ ਗੁਰਦੁਆਰਾ ਗੜ੍ਹੀ ਸਾਹਿਬ।
ਲਓ ਜੀ, ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸਾਹਿਬ, ਸ਼ਹੀਦ ਬਾਬਾ ਸੰਗਤ ਸਿੰਘ ਜੀ ਗੇਟ। ਦਰਸ਼ਨੀ ਡਿਊਟੀ ਦੇ ਕਰੋ ਦਰਸ਼ਨ।
ਆਹ ਸੜਕ ਜਾਂਦੀ ਇੱਧਰ ਨੂੰ। ਪਹਿਲਾਂ ਖੁੱਲ੍ਹਾ ਹੀ ਦਾ ਸਾਰਾ।
ਅੱਛਾ, ਬਾਅਦ ਵਿੱਚ ਬਣੇ ਹੋਣਾ।
ਹਾਂ ਹਾਂ, ਹੁਣ ਪਾਈ ਆ ਸ਼ਟਰਿੰਗ ਉਹਨਾਂ ਨੇ। ਆ।
ਲਓ ਜੀ, ਆਪਾਂ ਗੁਰਦੁਆਰਾ ਗੜ੍ਹੀ ਸਾਹਿਬ ਪਹੁੰਚ ਗਏ ਸੀਗੇ। ਇੱਥੇ ਗੁਰੂ ਸਾਹਿਬ ਨੇ ਪਹੁੰਚ ਕੇ ਜੋ ਦੋ ਭਰਾ ਸੀਗੇ, ਜਿਨ੍ਹਾਂ ਦੇ ਨਾਮ ਜਗਤ ਸਿੰਘ ਅਤੇ ਰੂਪਾ ਚੰਦ, ਉਹਨਾਂ ਤੋਂ ਜੋ ਇਹ ਜਗ੍ਹਾ, ਇਹ ਹਵੇਲੀ ਆ, ਇਹ ਲੈ ਲਈ ਸੀਗੀ। ਇਸ ਗੜ੍ਹੀ ਜਿਹੜੀ ਉੱਚੀ ਘਾਟੀ ਨੂੰ ਗੜ੍ਹੀ ਦਾ ਨਾਮ ਦਿੱਤਾ ਅਤੇ ਇਸ ਗੜ੍ਹੀ ਦੇ ਆਲੇ ਦੁਆਲੇ ਅੱਠ ਅੱਠ ਸਿੰਘਾਂ ਦੇ ਜੋ ਜਥਾ ਸੀਗਾ ਉਹਨੂੰ ਤਾਇਨਾਤ ਕਰ ਦਿੱਤਾ ਅਤੇ ਉਸ ਤੋਂ ਬਾਅਦ ਨਾਲ ਇਹਦੀ ਘੇਰਾਬੰਦੀ ਕਰਕੇ ਉਰੇ ਇੱਕ ਕਿਲ੍ਹਾ ਮੋਰਚਾ ਕਰ ਲਿਆ ਸੀਗਾ। ਅਤੇ ਉਸ ਤੋਂ ਬਾਅਦ ਜੋ ਮੁਗਲਾਂ ਨੇ ਉਰੇ ਫਿਰ ਹਮਲਾ ਕਰ ਦਿੱਤਾ ਅੱਠ ਪੋਹ ਵਾਲੇ ਦਿਨ ਨੂੰ। ਅਤੇ ਉਸ ਤੋਂ ਬਾਅਦ ਜੋ ਪੰਜ ਪੰਜ ਸਿੰਘਾਂ ਦਾ ਜਥਾ ਇੱਥੋਂ ਰਵਾਨ ਦਾ ਰਵਾਨਗੀ ਹੋਈ ਅਤੇ ਜੋ ਮੁਗਲਾਂ ਨਾਲ ਲੜਦੇ ਹੋਏ ਸ਼ਹੀਦ ਹੋ ਗਏ ਜੀ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ। ਅਤੇ ਇੱਥੇ ਹੀ ਜਿਹੜੇ ਆਪਣੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਉਹ ਵੀ ਇਸ ਗੜ੍ਹੀ ਵਿੱਚ ਹੀ ਸ਼ਹੀਦ ਹੋਏ ਸੀਗੇ। ਚਲੋ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੱਗੇ ਉਹ ਦਰਸ਼ਨ ਕਰਵਾਉਂਦੇ ਹਾਂ। ਲਓ ਜੀ, ਦਰਸ਼ਨ ਕਰੋ ਇਸ ਗੜ੍ਹੀ ਸਾਹਿਬ ਦੇ, ਅਤੇ ਜਿੱਥੇ ਕਿ ਆਪਣੇ ਦਸ਼ਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆ ਕੇ ਰਹੇ ਸੀਗੇ ਸੱਤ ਪੋਹ ਦੀ ਰਾਤ ਨੂੰ। ਚਲੋ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਚੱਲਦੇ ਹਾਂ ਜੀ ਅੰਦਰ।
ਆ ਗਈ ਹੈ।
ਬਾਬਾ ਜੀਵਨ ਸਿੰਘ ਜੀ।
ਲਓ ਜੀ, ਹੁਣ ਆਪਾਂ ਤੁਹਾਨੂੰ ਗੜ੍ਹੀ ਸਾਹਿਬ ਦੇ ਦਰਸ਼ਨ ਕਰਾਏ ਨੇ ਅਤੇ ਉਸ ਤੋਂ ਬਾਅਦ ਆਪਾਂ ਆ ਗਏ ਸੀਗੇ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਦੇ, ਕਿ ਜਿੱਥੇ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਗੜ੍ਹੀ ਛੱਡਣ ਤੋਂ ਪਹਿਲਾਂ ਭਾਈ ਜੀਵਨ ਸਿੰਘ ਜੀ ਨੂੰ ਅਤੇ ਆਪਣੀ ਕਲਗੀ ਅਤੇ ਚੋਲਾ ਅਤੇ ਬਾਬਾ ਜੀਵਨ ਸਿੰਘ ਜੀ ਨੂੰ ਦਿੱਤਾ ਸੀਗਾ ਅਤੇ ਹੁਣ ਆਪਾਂ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਤੁਹਾਨੂੰ। ਲਓ ਜੀ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਅਤੇ ਅੰਦਰ ਹੀ ਇੱਕ ਪੁਰਾਤਨ ਖੂਹੀ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਆਪ ਜੀ ਖੂਹ ਸਾਹਿਬ ਦਰਸ਼ਨ ਕਰ ਰਹੇ, ਖੂਹ ਸਾਹਿਬ ਦਾ ਜਲ ਜਾਣੀ ਬਣਾ
ਉਰੇ ਗੁਰਦੁਆਰਾ ਸਾਹਿਬ ਦਾ ਜੋ ਕਿ ਇਤਿਹਾਸ ਲਿਖਿਆ ਹੋਇਆ ਹੈ।
ਇਹ ਡੋਲ ਗੁਰੂ ਸਾਹਿਬ ਦੇ ਹੱਥਾਂ ਦਾ ਜੀ, ਖੂਹ ਸਾਹਿਬ ਦੇ ਹੱਥ ਆ ਡੋਲ ਦੇ ਨਾਲ ਗੁਰੂ ਸਾਹਿਬ ਨੇ ਆਪਣੇ ਹੱਥੀਂ ਜਲ ਕੱਢਿਆ, ਜਲ ਛਕਿਆ, ਜਲ ਅੰਮ੍ਰਿਤ ਹੋ ਗਿਆ, ਆਪ ਛਕਾ ਸਿੱਖਾਂ ਨੇ ਛਕਾਇਆ, ਇੱਕ ਇੱਕ ਸਿੰਘ ਨੇ ਅੰਮ੍ਰਿਤ ਜਲ ਛਕਿਆ। ਉਹਨਾਂ ਦੇ ਬਚਨਾਂ ਨਾਲ ਹੀ ਸਥਾਨ ਪ੍ਰਗਟਿਆ ਜੀ। ਪਾਵਨ ਸਥਾਨ ਕਾ ਐਸਜੀਪੀਸੀ ਸੰਸਥਾ ਦੇ ਅਧੀਨ ਨਹੀਂ, ਲੋਕਲ ਮੈਨੇਜਮੈਂਟ ਕਮੇਟੀ ਸੇਵਾ ਸੰਭਾਲ ਕਰਦੀ ਹੈ। ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਕੋਈ ਜ਼ਮੀਨ ਜਾਇਦਾਦ ਤੇਰੀ ਕੋਈ ਘਰ ਦੀ ਕੋਈ ਬਾਹਰ ਨਹੀਂ ਕਰਨੀ, ਨਾ ਅਸੀਂ ਗਰਾਹੀ ਨੂੰ ਜਾਂਦੇ। ਇਹ ਸੰਗਤ ਦਾ ਸਹਿਯੋਗ ਹੈ। ਸੰਗਤ ਦੇ ਸਹਿਯੋਗ ਦੇ ਨਾਲ ਹੀ ਸੇਵਾਵਾਂ ਚੱਲਦੀਆਂ। ਸੱਤ ਮੰਜ਼ਿਲਾ ਇਮਾਰਤ ਦੇ ਉੱਪਰਲੇ ਮੰਜ਼ਿਲ ਦੇ ਮੇਨ ਪ੍ਰਕਾਸ਼ ਸਾਹਿਬ ਤਾਸ਼ੀਵਾਦ ਸਾਹਿਬ ਦਾ ਸਜਣਾ ਹੈ। ਪਾਲਕੀ ਸਾਹਿਬ ਸੋਨੇ ਦੀ ਸਮਾਨ ਨੂੰ ਸ਼ੀਸ਼ੇ ਦਾ ਵਰਕ ਹੋਣਾ ਹੈ। ਬਾਬੇ ਨਾਨਕ ਦੇ ਲੰਗਰ ਹਾਲ ਦੀ ਉਸਾਰੀ ਦਾ ਕਾਰਜ ਚੱਲਦਾ ਹੈ। ਉਹ ਸੰਗਤ ਦਾ ਹੀ ਸਹਿਯੋਗ ਹੈ। ਸੇਵਾਵਾਂ 'ਚ ਹਿੱਸਾ ਪਾਉਣਾ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹੈ। ਪ੍ਰਸ਼ਾਦ ਲਓ ਜੀ, ਪ੍ਰਸ਼ਾਦ ਲੈ ਕੇ ਜਾਣਾ ਸਾਰਿਆਂ ਨੇ। ਸੰਗਤ ਦਾ ਬਹੁਤ ਧੰਨਵਾਦ ਜਿਨ੍ਹਾਂ ਪ੍ਰੇਮ ਸਤਿਕਾਰ ਨਾਲ ਇਤਿਹਾਸ ਕੀਤਾ ਹੈ। ਭੁੱਲ ਚੁੱਕ ਦੀ ਖਿਮਾ ਕਰੋ, ਫਤਿਹ ਦੀ ਸਾਂਝ। Waheguru Ji Ka Khalsa. ਇਹ ਸੰਗਤ ਦੇ ਸਹਿਯੋਗ ਹੈ। ਇੱਥੇ ਕੋਈ ਜ਼ਮੀਨ ਜਾਇਦਾਦ ਸਿੰਘ ਸਾਹਿਬ
ਤੇ ਲਿਖਤ
ਆਹ ਲਓ ਜੀ, ਇੱਥੇ ਪਈ ਆ ਜੋ ਪੁਰਾਤਨ ਖੂਹੀ ਆ, ਦਰਸ਼ਨ ਕਰੋ।
ਵੱਲੋਂ ਸੌ ਲੱਖ ਦਾ ਲੰਗਰ ਹਾਲ ਦੀ ਉਸਾਰੀ ਦੀ ਸੇਵਾ ਹੀ ਹੈ। ਵਾਹਿਗੁਰੂ ਨਾਮ ਆਪ ਜਾਣ ਜਾਣਾ ਹੈ। ਖਜ਼ਾਨੇ ਭਰਪੂਰ ਯਾਤਰਾ ਸਫਲ ਹੋਵੇ। ਚੱਲਿਆ ਹੈ ਕਦਮ ਕਦਮ ਮਾਰਾ ਲੈ ਕੇ ਆਨੰਦ ਬੈਠਾ ਪ੍ਰਵਾਨ ਹੋਵੇ।
ਗੁਰੂ ਗੋਬਿੰਦ ਸਿੰਘ ਦੀ ਹੱਥ ਲਿਖਤ ਪਈ ਆ।
ਔਰ ਸੌ ਲੱਖ ਦਾ ਬੜਾ ਸਿੰਘ ਸਾਹਿਬ ਵੱਲੋਂ ਲੰਗਰ ਦੀ ਸੇਵਾ ਕਰਨ ਹੋਰ ਬੇਅੰਤ ਮਾਇਆ।
ਇੱਧਰ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਲਿਖਤ ਪਏ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ।
ਪੰਜਾਹ ਲੱਖ ਦਾ ਬੜੀ ਲੰਗਰ ਹਾਲ ਦੀ ਉਸਾਰੀ ਲਈ ਵਾਹਿਗੁਰੂ ਨਾਮ ਆਪ ਜਾਣ ਜਾਣਾ ਹੈ। ਖਜ਼ਾਨੇ ਭਰਪੂਰ ਯਾਤਰਾ ਸਫਲ ਹੋਵੇ। ਚੱਲਿਆ ਹੈ ਕਦਮ ਕਦਮ ਮਾਰਾ ਲੈ ਕੇ ਆਨੰਦ ਬੈਠਾ ਪ੍ਰਵਾਨ। ਹੋਰ ਸਿੰਘ ਸਾਹਿਬ ਵੱਲੋਂ ਬੇਅੰਤ ਮਾਇਆ। ਮਹਾਰਾਜ ਚੜ੍ਹਦੀ ਪ੍ਰਾਪਤ ਕਰਨੀਆਂ ਹੈ। ਮਹਾਨ ਕੁੰਭਾ ਮਹਾਨ ਸੇਵਾ ਸਿੰਘ ਸਾਹਿਬ ਵੱਲੋਂ ਬੇਅੰਤ ਮਾਇਆ। ਮਹਾਰਾਜ ਚੜ੍ਹਦੀ ਕਲਾ ਕਰਨ, ਖਜ਼ਾਨੇ ਭਰਪੂਰ ਯਾਤਰਾ ਸਫਲ ਹੋਵੇ। ਚੱਲਿਆ ਹੋਇਆ ਕਦਮ ਕਦਮ ਮਹਾਰਾਜ ਲੈ ਕੇ ਆਨੰਦ ਬੈਠਾ ਪ੍ਰਵਾਨ ਹੋਵੇ। ਹੋਰ ਬੇਅੰਤ ਮਾਇਆ, ਖਜ਼ਾਨੇ ਭਰਪੂਰ ਯਾਤਰਾ ਸਫਲ ਹੋਵੇ।
ਜਿਨ ਸੇਵਿਆ ਤਿਨ ਪਾਇਆ ਮਾਨ।
ਜੀ ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਗੜੀ ਸਾਹਿਬ ਦੇ ਅਤੇ ਆਪਣਾ ਗੁਰਦੁਆਰਾ ਕਤਲਗੜ੍ਹ ਸਾਹਿਬ 'ਤੇ ਅਤੇ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦਰਸ਼ਨ ਕਰਾਏ ਆ। ਜੋ ਗੜੀ ਸੀਗੀ, ਇਹ ਲਗਭਗ ਪੌਣੇ ਪੰਜ ਕਿੱਲਿਆਂ ਵਿੱਚ ਫੈ ਫੈਲੀ ਹੋਈ ਸੀਗੀ ਅਤੇ ਜਿਸ ਦਾ ਇੱਕੇ ਦਰਵਾਜ਼ਾ ਸੀਗਾ, ਮੇਨ ਦਰਵਾਜ਼ਾ। ਅਤੇ ਹੁਣ ਅਸੀਂ ਇਸ ਬਲੌਗ ਦੀ ਇੱਥੇ ਹੀ ਕਰਦੇ ਹਾਂ ਸਮਾਪਤੀ, ਅਤੇ ਜਿਹੜਾ ਅਗਲੇ ਵਾਲਾ ਬਲੌਗ ਹੋਊਗਾ ਉਹਦੇ ਵਿੱਚ ਗੁਰਦੁਆਰਾ ਤਾੜੀ ਸਾਹਿਬ ਅਤੇ ਬੀਬੀ ਸ਼ਰਨ ਕੌਰ ਜੀ ਦਾ ਜੋ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਅਤੇ ਅੱਜ ਵਾਲਾ ਬਲੌਗ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਬੇਸ਼ੱਕ ਦੀ ਨਾ ਕਰਿਓ, ਸ਼ੇਅਰ ਕਰ ਦਿਓ, ਕਿਉਂਕਿ ਜੋ ਆਪਣੇ ਜਿਹੜੇ ਸਿੱਖ ਸੰਗਤ ਆ ਜਾਂ ਹੋਰ ਵੀ ਜਿਹੜੀ ਸੰਗਤ ਆ, ਉਹਨਾਂ ਨੂੰ ਪਤਾ ਲੱਗ ਜਾਵੇ ਵੀ ਕਿਹੜਾ ਗੁਰਦੁਆਰਾ ਸਾਹਿਬ ਕਿੱਥੇ ਬਣਿਆ ਹੋਇਆ ਹੈ। ਧੰਨਵਾਦ।